ਹਾਂਜੀ ਸਟੂਡੈਂਟਸ, punjab gk ਦੇ ਵਿੱਚ ਅੱਜ ਅਸੀਂ ਕਰਾਂਗੇ ਨਾਨਕਸ਼ਾਹੀ ਕੈਲੰਡਰ, ਤਿਉਹਾਰ ਤੇ ਮੇਲੇ। ਪਹਿਲਾਂ ਗੱਲ ਕਰਾਂਗੇ ਅਸੀਂ ਨਾਨਕਸ਼ਾਹੀ ਕੈਲੰਡਰ ਦੀ। ਇਹਦੀਆਂ ਵਿਸ਼ੇਸ਼ਤਾਵਾਂ ਦੇਖਦੇ ਹਾਂ। ਇਹ ਇੱਕ ਟ੍ਰੋਪੀਕਲ ਸੌਰ ਕੈਲੰਡਰ ਆ। ਇਹ ਗੁਰੂ ਨਾਨਕ ਦੇਵ ਜੀ ਦੁਆਰਾ ਰਚਿਤ 12 ਮਾਹ ਦੇ ਆਧਾਰਿਤ ਆ। ਇਹ ਰੁੱਤਾਂ ਦੀ ਤਬਦੀਲੀ ਨੂੰ ਦਰਸਾਉਂਦੀ ਇੱਕ ਕਵਿਤਾ ਏ। ਇਹ ਪੱਛਮੀ ਕੈਲੰਡਰ ਦੇ ਬਹੁਤ ਸਾਰੇ ਮਕੈਨਿਕਸ ਦੀ ਵਰਤੋਂ ਕਰਦਾ ਏ ਤੇ ਸਾਲ ਦੀ ਲੰਬਾਈ ਪੱਛਮੀ ਕੈਲੰਡਰ ਭਾਵ 365 ਦਿਨ 5 ਘੰਟੇ 48 ਮਿੰਟ ਤੇ 45 ਸਕਿੰਟ ਦੇ ਸਮਾਨ ਆ, ਜਿਸ ਵਿੱਚ 5 ਮਹੀਨੇ 31 ਦਿਨ ਹੁੰਦੇ ਨੇ ਤੇ 7 ਮਹੀਨੇ 30 ਦਿਨ, 5 ਮਹੀਨੇ 31 ਦਿਨ ਦੇ ਹੁੰਦੇ ਤੇ 7 ਮਹੀਨੇ 30 ਦਿਨ ਦੇ ਹੁੰਦੇ ਨੇ। ਇਹ ਸਾਲ ਚੇਤ ਦੇ ਮਹੀਨੇ ਸ਼ੁਰੂ ਹੁੰਦਾ ਏ। ਨਾਨਕਸ਼ਾਹੀ ਕੈਲੰਡਰ ਦਾ ਪਹਿਲਾ ਸਾਲ 1469 ਈਸਵੀ ਤੋਂ ਸ਼ੁਰੂ ਹੁੰਦਾ ਏ। ਉਦਾਹਰਨ ਵਜੋਂ 2019 ਵਿੱਚ ਦੀਵਾਲੀ 27 ਅਕਤੂਬਰ 2019 ਨੂੰ ਸੀ। ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ ਇਹ 13 ਕੱਤਕ 551 ਨਾਨਕਸ਼ਾਹੀ ਨੂੰ ਸੀ। ਇਹ ਜਿਹੜੀ ਉਦਾਹਰਨ ਤੁਸੀਂ ਲੈ ਕੇ ਦੇਖ ਸਕਦੇ ਹੋ ਡਿਫਰੈਂਸ। ਇਹ ਚੀਫ ਖਾਲਸਾ ਦੀਵਾਨ ਦੁਆਰਾ 2003 ਵਿੱਚ ਲਾਗੂ ਕੀਤਾ ਗਿਆ ਸੀ। ਲੀਪ ਸਾਲ ਹਰ 4 ਸਾਲ ਬਾਅਦ ਆਉਂਦਾ ਹੈ, ਜਿਸ ਦੇ ਪਿਛਲੇ ਮਹੀਨੇ ਮੀਨਜ਼ ਫੱਗਣ ਦਾ ਇੱਕ ਵਾਧੂ ਦਿਨ ਹੁੰਦਾ ਹੈ। ਹੁਣ ਅਸੀਂ ਨਾਨਕਸ਼ਾਹੀ ਮਹੀਨੇ ਦੇਖ ਲੈਂਦੇ ਹਾਂ ਕ੍ਰਮਵਾਰ, ਜਿਨ੍ਹਾਂ ਨੂੰ ਅਸੀਂ ਦੇਸੀ ਮਹੀਨਿਆਂ ਦਾ ਨਾਮ ਵੀ ਦੇ ਦਿੰਦੇ ਹਾਂ। ਜਿਵੇਂ ਚੇਤ ਦਾ ਮਹੀਨਾ ਹੋ ਗਿਆ, ਤਾਂ ਚੇਤ ਦਾ ਮਹੀਨਾ ਕਿਹਦੇ ਵਿੱਚ ਆਊਗਾ? ਮਾਰਚ ਤੇ ਅਪ੍ਰੈਲ 'ਚ, ਅੱਧਾ ਮਾਰਚ ਅੱਧਾ ਅਪ੍ਰੈਲ, ਇਸ ਤਰ੍ਹਾਂ ਨਾਲ ਇਹ ਆਉਂਦੇ ਹੁੰਦੇ ਨੇ। ਵਿਸਾਖ ਅਪ੍ਰੈਲ ਤੇ ਮਈ ਦੇ ਵਿੱਚ, ਜੇਠ ਮਈ ਜੂਨ 'ਚ, ਹਾੜ ਜੂਨ ਜੁਲਾਈ ਦੇ ਵਿੱਚ, ਸਾਵਣ ਜੁਲਾਈ ਅਗਸਤ ਦੇ ਵਿੱਚ, ਭਾਦੋਂ ਅਗਸਤ ਸਤੰਬਰ, ਫਿਰ ਅੱਸੂ ਸਤੰਬਰ ਅਕਤੂਬਰ, ਕੱਤਕ ਅਕਤੂਬਰ ਨਵੰਬਰ ਦੇ ਵਿੱਚ, ਮੱਘਰ ਨਵੰਬਰ ਦਸੰਬਰ ਦੇ ਵਿੱਚ ਤੇ ਪੋਹ ਆ ਜਿਹੜਾ ਉਹ ਦਸੰਬਰ ਜਨਵਰੀ ਦੇ ਵਿੱਚ, ਫਿਰ ਮਾਘ ਆ ਜਨਵਰੀ ਫਰਵਰੀ 'ਚ ਤੇ ਫੱਗਣ ਆ ਫਰਵਰੀ ਮਾਰਚ ਦੇ ਵਿੱਚ। ਤਾਂ ਇਸ ਤਰ੍ਹਾਂ ਨਾਲ ਇਹ 12 ਮਹੀਨੇ ਨੇ ਜਿਹੜੇ ਉਹ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਚੱਲਦੇ ਨੇ। ਅੱਗੇ ਗੱਲ ਕਰਾਂਗੇ ਅਸੀਂ ਤਿਉਹਾਰ ਦੇਸੀ ਮਹੀਨਿਆਂ ਦੇ ਅਨੁਸਾਰ। ਲੋਹੜੀ ਪੋਹ ਮਾਘ ਦੇ ਮਹੀਨੇ ਵਿੱਚ ਮਨਾਈ ਜਾਂਦੀ ਹੈ।
ਬਸੰਤ ਪੰਚਮੀ ਮਾਘ ਫੱਗਣ ਦੇ ਵਿੱਚ ਮਨਾਈ ਜਾਂਦੀ ਆ। ਹੋਲਾ ਮਹੱਲਾ ਚੇਤ ਦੇ ਵਿੱਚ, ਵਿਸਾਖੀ ਵਿਸਾਖ ਦੇ ਵਿੱਚ, ਨਿਮਾਣੀ ਕਾਸੀ ਜੇਠ ਦੇ ਵਿੱਚ ਮਨਾਈ ਜਾਂਦੀ ਆ। ਤੀਆਂ ਨੇ ਜਿਹੜੀਆਂ ਉਹ ਸਾਵਣ ਦੇ ਵਿੱਚ ਮਨਾਈਆਂ ਜਾਂਦੀਆਂ ਨੇ। ਰਾਖੀ ਆ ਜਿਹੜੀ ਉਹ ਭਾਦੋਂ ਦੇ ਵਿੱਚ, ਦੁਸਹਿਰਾ ਅੱਸੂ ਦੇ ਵਿੱਚ, ਕਰਵਾ ਚੌਥ ਕੱਤਕ, ਦੀਵਾਲੀ ਵੀ ਕੱਤਕ ਤੇ ਗੁਰਪੁਰਬ ਆ ਜਿਹੜਾ ਉਹ ਕੱਤਕ, ਪੋਹ, ਜੇਠ ਇਹਨਾਂ ਮਹੀਨਿਆਂ ਦੇ ਵਿੱਚ ਮਨਾਇਆ ਜਾਂਦਾ ਹੈ। ਸਿੱਖਾਂ ਨਾਲ ਸੰਬੰਧਿਤ ਮੇਲਿਆਂ ਦੀ ਜੇ ਗੱਲ ਕਰ ਲਈਏ ਅਸੀਂ ਤਾਂ ਕੁੱਪ ਦਾ ਮੇਲਾ ਕੁੱਪ ਮਲੇਰਕੋਟਲੇ ਲੱਗਦਾ ਏ, ਮਾਘੀ ਮੇਲਾ ਮੁਕਤਸਰ ਸਾਹਿਬ ਲੱਗਦਾ ਏ, ਨਾਨਕਸਰ ਮੇਲਾ ਕਲੇਰਾਂ ਲੁਧਿਆਣਾ ਵਿਖੇ ਲੱਗਦਾ ਏ, ਭਾਈ ਮਨੀ ਸਿੰਘ ਮੇਲਾ ਲੌਂਗੋਵਾਲ ਸੰਗਰੂਰ ਵਿਖੇ ਲੱਗਦਾ ਏ, ਸ਼ਹੀਦੀ ਜੋੜ ਮੇਲਾ ਫਤਿਹਗੜ੍ਹ ਸਾਹਿਬ ਲੱਗਦਾ ਏ, ਗੁਰਦੁਆਰਾ ਵਿਛੋੜਾ ਸਾਹਿਬ ਮੇਲਾ ਸਿਰਸਾ ਨੰਗਲ ਰੂਪਨਗਰ ਲੱਗਦਾ ਏ, ਜੰਡ ਸਾਹਿਬ ਮੇਲਾ ਹਰ ਹਰ ਰਾਏਪੁਰਾ ਬਠਿੰਡਾ ਦੇ ਵਿੱਚ ਲੱਗਦਾ ਏ। ਹਿੰਦੂਆਂ ਨਾਲ ਸੰਬੰਧਿਤ ਮੇਲਿਆਂ ਦੀ ਗੱਲ ਕਰੀਏ ਜੇ ਅਸੀਂ ਤਾਂ ਗੁੱਗਾ ਨੌਮੀ ਦਾ ਮੇਲਾ ਛਪਾਰ ਲੁਧਿਆਣਾ ਵਿੱਚ, ਛਪਾਰ ਦਾ ਮੇਲਾ ਵੀ ਲੁਧਿਆਣਾ ਦੇ ਵਿੱਚ, ਜਰਗ ਦਾ ਮੇਲਾ ਜਰਗ ਲੁਧਿਆਣਾ ਦੇ ਵਿੱਚ ਅਤੇ ਰਜਨੀ ਦੇਵੀ ਮੰਦਰ ਮੇਲਾ ਚੱਬੇਵਾਲ ਹੁਸ਼ਿਆਰਪੁਰ ਦੇ ਵਿੱਚ। ਸ਼ਹੀਦਾਂ ਨਾਲ ਸੰਬੰਧਿਤ ਮੇਲੇ ਨੇ ਜਿਹੜੇ, ਉਹਨਾਂ ਦੇ ਵਿੱਚ ਕੂਕਿਆਂ ਦਾ ਮੇਲਾ ਮਲੇਰਕੋਟਲੇ ਲੱਗਦਾ ਏ, ਊਧਮ ਸਿੰਘ ਸ਼ਹੀਦੀ ਮੇਲਾ ਸੁਨਾਮ ਲੱਗਦਾ ਏ ਅਤੇ ਸ਼ਹੀਦੀ ਮੇਲਾ ਖਟਕੜ ਕਲਾਂ ਹੁਸੈਨੀ ਵਾਲਾ ਜਿਹੜਾ ਉੱਥੇ ਲੱਗਦਾ ਏ। ਗਦਰੀ ਬਾਬਿਆਂ ਦਾ ਮੇਲਾ ਜਿਹੜਾ ਦੇਸ਼ ਭਗਤ ਯਾਦਗਾਰ ਕਾਲਜ ਜਲੰਧਰ ਵਿੱਚ ਲੱਗਦਾ ਏ। ਇਸਲਾਮ ਨਾਲ ਸੰਬੰਧਿਤ ਮੇਲੇ ਨੇ 12 ਰੋਜ਼ਾ ਮੇਲਾ ਹੁਸ਼ਿਆਰਪੁਰ, ਜੋਗੀ ਪੀਰ ਮੇਲਾ ਭੋਕਰੀ ਬਠਿੰਡਾ, ਬੀਰ ਬਨੋਈ ਮੇਲਾ ਸੁਨਾਮ ਸੰਗਰੂਰ, ਰੋਜ਼ਾ ਸ਼ਰੀਫ ਮੇਲਾ ਸਰਹੰਦ, ਹੈਦਰ ਸ਼ੇਖ ਮੇਲਾ ਮਲੇਰਕੋਟਲਾ, ਬੀਬੜੀਆਂ ਦਾ ਮੇਲਾ ਬਰੇਟਾ ਮੰਡੀ ਮਾਨਸਾ, ਸ਼ੇਖ ਫਰੀਦ ਮੇਲਾ ਫਰੀਦਕੋਟ, ਰੋਸ਼ਨੀ ਮੇਲਾ ਜਗਰਾਉਂ ਲੁਧਿਆਣਾ। ਹੋਰ ਇਸ ਤੋਂ ਇਲਾਵਾ ਜਿਹੜੇ ਮੇਲੇ ਨੇ, ਜਿਵੇਂ ਹਰਬੱਲਭ ਸੰਗੀਤ ਮੇਲਾ ਦੇਵੀ ਤਲਾਬ ਮੰਦਰ ਜਲੰਧਰ ਦੇ ਵਿੱਚ ਲੱਗਦਾ, ਬਾਬਾ ਸੋਢਲ ਮੇਲਾ ਜਲੰਧਰ ਦੇ ਵਿੱਚ ਲੱਗਦਾ, ਕਿਲ੍ਹਾ ਰਾਏਪੁਰ ਸਪੋਰਟਸ ਫੈਸਟੀਵਲ ਕਿਲ੍ਹਾ ਰਾਏਪੁਰ ਲੁਧਿਆਣਾ ਦੇ ਵਿੱਚ ਅਤੇ ਹੈਰੀਟੇਜ ਮੇਲਾ ਜਿਹੜਾ ਉਹ ਪਟਿਆਲਾ, ਅੰਮ੍ਰਿਤਸਰ, ਰੋਪੜ ਅਤੇ ਕਪੂਰਥਲਾ ਦੇ ਵਿੱਚ। ਕਿਸਾਨ ਮੇਲਾ ਜਿਹੜਾ ਉਹ PAU Ludhiana ਦੇ ਵਿੱਚ ਲੱਗਦਾ ਹੈ। ਥੋੜ੍ਹੀ ਜਿਹੀ ਰਿਵੀਜ਼ਨ ਕਰਦੇ ਹਾਂ ਅਸੀਂ ਇਹਦੇ ਲਈ। 40 ਮੁਕਤਿਆਂ ਦੀ ਬਹਾਦਰੀ ਦੀ ਯਾਦ ਕਰਨ ਲਈ ਕਿਹੜਾ ਮੇਲਾ ਲਗਾਇਆ ਜਾਂਦਾ ਹੈ? ਮਾਘੀ ਦਾ ਮੇਲਾ। ਹੋਲਾ ਮਹੱਲਾ ਕਿੰਨੇ ਦਿਨ ਚੱਲਦਾ ਹੈ? 3 ਦਿਨ। ਹੈਦਰ ਸ਼ੇਖ ਦਾ ਮੇਲਾ ਕਿੱਥੇ ਆਯੋਜਿਤ ਕੀਤਾ ਜਾਂਦਾ ਹੈ? ਮਲੇਰਕੋਟਲਾ, ਹਰ ਸਾਲ 4 ਦਿਨਾਂ ਲਈ।
ਉਰਸ ਮੇਲਾ ਸ਼ਰੀਫ ਮੇਲਾ ਹਰ ਸਾਲ ਕਿੱਥੇ ਮਨਾਇਆ ਜਾਂਦਾ ਹੈ? ਰੋਜ਼ਾ ਸ਼ਰੀਫ, ਫਤਿਹਗੜ੍ਹ ਸਾਹਿਬ। ਪ੍ਰੋਫੈਸਰ ਮੋਹਨ ਸਿੰਘ ਯਾਦਗਾਰੀ ਅੰਤਰਰਾਸ਼ਟਰੀ ਸੱਭਿਆਚਾਰਕ ਮੇਲਾ ਕਿੱਥੇ ਲਗਾਇਆ ਜਾਂਦਾ ਹੈ? ਪੰਜਾਬੀ ਭਵਨ, ਲੁਧਿਆਣਾ ਵਿਖੇ। ਰਾਮ ਤੀਰਥ ਮੇਲਾ ਕਿੱਥੇ ਆਯੋਜਿਤ ਕੀਤਾ ਜਾਂਦਾ? 10 ਰੋਜ਼ਾ ਰਾਮ ਤੀਰਥ ਮੇਲਾ ਭਗਵਾਨ ਵਾਲਮੀਕ ਤੀਰਥ ਸਥਾਨ ਤੇ ਲਗਾਇਆ ਜਾਂਦਾ ਹੈ। ਇਹ ਅੰਮ੍ਰਿਤਸਰ ਦੇ ਰਾਮ ਤੀਰਥ ਖੇਤਰ ਵਿੱਚ ਸਥਿਤ ਹੈ ਤੇ ਮੰਨਿਆ ਜਾਂਦਾ ਕਿ ਉਹੀ ਸਥਾਨ ਹੈ ਜਿੱਥੇ ਵਾਲਮੀਕ ਨੇ ਮਹਾਕਾਵਿ ਰਮਾਇਣ ਦੀ ਰਚਨਾ ਕੀਤੀ ਸੀ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਫਿਰ ਮਿਲਦੇ ਹਾਂ ਨੈਕਸਟ ਟੌਪਿਕ ਦੇ ਨਾਲ। ਬਣੇ ਰਹੋ ਚੈਨਲ ਦੇ ਨਾਲ। Okay, thanks.